ਕਣਕ ਦੇ ਸੀਜ਼ਨ ਦੇ ਵਿੱਚ ਕੁਝ ਦਿਨ ਬਾਕੀ ਰਹਿ ਗਏ ਨੇ। ਪਹਿਲਾਂ ਮਹੀਨੇ ਬਾਕੀ ਸੀ, ਫਿਰ ਹਫਤੇ, ਹੁਣ ਕੁਝ ਦਿਨ। ਟੈਂਪਰੇਚਰ ਕਾਫੀ ਡਰਾਈ ਹੁੰਦਾ ਜਾ ਰਿਹਾ ਹੈ, ਖੁਸ਼ਕ ਹੁੰਦਾ ਜਾ ਰਿਹਾ ਹੈ। ਅਜਿਹੇ ਦੇ ਵਿੱਚ ਫਸਲ ਬਹੁਤ ਛੇਤੀ ਪੱਕਦੀ ਹੈ, ਹਿਊਮਿਡਿਟੀ ਘਟਦੀ ਹੈ ਅਤੇ ਜਿਹੜਾ ਮੋਇਸਚਰ ਲੈਵਲ ਹੈ ਉਹ ਵੀ ਡਿਕਰੀਜ਼ ਹੋ ਜਾਂਦਾ ਹੈ, ਫਸਲ ਪੱਕ ਜਾਂਦੀ ਹੈ। ਅਜਿਹੀ ਸਥਿਤੀ ਦੇ ਵਿੱਚ ਜਦੋਂ ਇੰਨੀ ਜ਼ਿਆਦਾ ਕੜਕ ਹੋਈ ਵੀ ਫਸਲ ਖੇਤਾਂ ਦੇ ਵਿੱਚ ਖੜੀ ਹੈ, ਤਾਂ ਕਿਸਾਨ ਭਰਾਵੋ ਉੱਥੇ ਚੌਕਸੀ ਵਰਤਣੀ ਹੈ। ਜਿਵੇਂ ਪਹਿਲਾਂ ਵੀ ਪਿਛਲੇ ਸਮੇਂ ਦੇ ਵਿੱਚ ਵੀ ਐਡਵਾਈਜ਼ਰੀਆਂ ਜਾਰੀ ਹੁੰਦੀਆਂ ਨੇ ਵੀ ਟਰਾਂਸਫਾਰਮਰ ਦੇ ਆਲੇ ਦੁਆਲੇ ਜਿਹੜੀ ਫਸਲ ਹੈ ਕਣਕ ਦੀ ਉਹ ਵੱਢ ਦਿੱਤੀ ਜਾਵੇ, ਤਾਂ ਜੋ ਸਪਾਰਕ ਹੋ ਕੇ ਕਿਸੇ ਵੀ ਤਰ੍ਹਾਂ ਦਾ ਕੋਈ ਨੁਕਸਾਨ ਨਾ ਫਸਲ ਦਾ ਹੋਵੇ, ਕਿਸਾਨ ਦਾ ਨੁਕਸਾਨ ਨਾ ਹੋਵੇ, ਮਜ਼ਦੂਰ ਦਾ ਨੁਕਸਾਨ ਨਾ ਹੋਵੇ। ਬਿਜਲੀ ਬੋਰਡ ਵੱਡੀ ਭੂਮਿਕਾ ਨਿਭਾਉਂਦਾ ਆਏ ਸਾਲ, ਉਹ ਲਾਈਨਾਂ ਨੂੰ ਕੱਟ ਕਰ ਦਿੰਦੇ ਨੇ ਜਿੰਨੀ ਦੇਰ ਤੱਕ ਫਸਲਾਂ ਦੀ ਵਢਾਈ ਨਹੀਂ ਹੋ ਜਾਂਦੀ। ਖੈਰ, ਇਹ ਬਹੁਤ ਵਧੀਆ ਸਟੈਪ ਹੈ ਜੋ ਬਿਜਲੀ ਬੋਰਡ ਹਰੇਕ ਸਾਲ ਕਣਕ ਦੇ ਸੀਜ਼ਨ ਦੇ ਵਿੱਚ ਲੈਂਦਾ ਹੈ, ਬਹੁਤ ਵਧੀਆ ਸਟੈਪ ਹੈ ਇਹ। ਅਤੇ ਨਾਲ ਦੀ ਨਾਲ ਇੱਕ ਹੋਰ ਬੇਨਤੀ, ਅਪੀਲ ਹੈ ਵੀ ਪਿੰਡਾਂ ਦੇ ਵਿੱਚ ਫਾਇਰ ਬ੍ਰਿਗੇਡਾਂ ਦਾ ਜਿਹੜਾ ਨੰਬਰ ਆ, ਉਹਨਾਂ ਦੇ ਪਰਸਨਲ ਨੰਬਰ ਨੇ, ਉਹ ਉਪਲਬਧ ਕਰਾਏ ਜਾਣ। ਪ੍ਰਮਾਤਮਾ ਕਰੇ ਅਜਿਹੀ ਘਟਨਾ ਨਾ ਵਾਪਰੇ, ਕੋਈ ਨੁਕਸਾਨ ਕਿਸੇ ਵੀਰ ਦਾ ਨਾ ਹੋਵੇ। ਫਿਰ ਵੀ ਇਨ ਕੇਸ ਜੇਕਰ ਕੋਈ ਅਜਿਹੀ ਘਟਨਾ ਵਾਪਰਦੀ ਹੈ ਤਾਂ ਉਹ ਕਿਸਾਨ ਜਾਂ ਪਿੰਡ ਵਾਲੇ ਸਿੱਧਾ ਫਾਇਰ ਬ੍ਰਿਗੇਡ ਦੇ ਸੰਪਰਕ 'ਚ ਆ ਸਕਣ। ਇਹ ਕੰਮ ਜ਼ਿਲ੍ਹਾ ਪ੍ਰਸ਼ਾਸਨ ਕਰ ਸਕਦਾ ਹੈ, ਬਿਜਲੀ ਬੋਰਡ ਵੀ ਕਰ ਸਕਦਾ, ਕਿਉਂਕਿ ਆਫਟਰ ਆਲ ਜਿਹੜਾ ਕੋਲੈਬੋਰੇਸ਼ਨ ਹੈ, ਉਹ ਡਿਪਾਰਟਮੈਂਟ ਜੇ ਆਪਸ ਦੇ ਵਿੱਚ ਕੋਆਪਰੇਟ ਕਰਦੇ ਨੇ ਤਾਂ ਇਹ ਸਮੱਸਿਆਵਾਂ ਦਾ ਹੱਲ ਬਹੁਤ ਛੇਤੀ ਨਿਕਲ ਆਉਂਦਾ ਹੈ। ਕਿਸਾਨਾਂ ਕੋਲ ਫਾਇਰ ਬ੍ਰਿਗੇਡ ਵਾਲਿਆਂ ਦੇ ਨੰਬਰ ਹੋਣਗੇ, ਉਹ ਡਾਇਰੈਕਟ ਕਾਲ ਕਰ ਸਕਦੇ ਨੇ ਅਜਿਹੀ ਕਿਸੇ ਵੀ ਸਥਿਤੀ ਦੇ ਵਿੱਚ, ਕਿਸੇ ਵੀ ਸਿਚੁਏਸ਼ਨ ਦੇ ਵਿੱਚ। ਪਰ ਉਹ ਤੋਂ ਪਹਿਲਾਂ ਕਿਸਾਨ ਵੀਰਾਂ ਨੂੰ ਵੀ ਚੌਕਸੀ ਵਰਤਣੀ ਹੋਊ। ਮੋਟਰਾਂ ਦੇ ਉੱਤੇ ਜਿਹੜੇ ਚੁਬੱਚੇ ਨੇ ਉਹ ਪਾਣੀ ਦੇ ਭਰ ਕੇ ਰੱਖੇ ਜਾਣ। ਹਰੇਕ ਜਿਹੜਾ ਮੋਟਰ ਦਾ ਕਮਰਾ ਹੈ ਉਹਦੇ ਵਿੱਚ ਇੱਕ ਦੋ ਕੁ ਬਾਲਟੀਆਂ, ਡੱਬੇ, ਅਜਿਹੀਆਂ ਚੀਜ਼ਾਂ ਦਾ ਮੌਕੇ ਤੇ ਹੋਣਾ ਬਹੁਤ ਜ਼ਰੂਰੀ ਹੈ। ਪਿਛਲੇ ਸਮੇਂ ਦੇ ਵਿੱਚ ਕਈ ਪਿੰਡਾਂ ਦੇ ਵਿੱਚ ਨੁਕਸਾਨ ਹੋਇਆ ਹੈ। ਬਿਜਲੀ ਬੋਰਡ ਵੀ ਆਪਣੀ ਡਿਊਟੀ ਨਿਭਾਉਂਦੇ ਹੋਏ ਜਿੱਥੇ ਲੱਗਦਾ ਵੀ ਤਾਰਾਂ ਬਿਲਕੁਲ ਢਿੱਲੀਆਂ ਹੋ ਕੇ ਹੁਣ ਸਿਰ ਨੂੰ ਲੱਗਣ ਵਾਲੀਆਂ ਨੇ, ਕਣਕ ਦੀ ਵਢਾਈ ਤੋਂ ਬਾਅਦ ਉਹਨਾਂ ਨੂੰ ਕਸੇ। ਕਹਿਣ ਦੀ ਲੋੜ ਨਹੀਂ ਵੈਸੇ, ਕਿਉਂਕਿ ਹਾਦਸੇ ਵਾਪਰ ਜਾਂਦੇ ਨੇ। ਗਾਹਾਂ ਜੀਰੀ ਲੱਗਣੀ ਹੈ ਕੱਦੂ ਦੇ ਸਮੇਂ, ਜੇਕਰ ਟਰੈਕਟਰ ਦੀ ਛਤਰੀ ਨੂੰ ਟੱਚ ਕਰ ਜਾਣ ਤਾਰਾਂ, ਕਰੰਟ ਹੋਵੇ, ਜਾਨੀ ਨੁਕਸਾਨ ਹੋ ਸਕਦਾ ਹੈ। ਖੈਰ, ਉਹ ਕੰਮ ਨੇ ਜਿਹੜੇ ਪ੍ਰਸ਼ਾਸਨ ਵੱਲੋਂ ਵੀ ਕੀਤੇ ਜਾਣੇ ਚਾਹੀਦੇ ਨੇ। ਕਿਸਾਨਾਂ ਨੂੰ ਵੀ ਚੌਕਸੀ ਰੱਖਣੀ ਪੈਣੀ, ਫਸਲ ਆਪਣੀ ਹੈ, ਪਰ ਫਾਇਰ ਬ੍ਰਿਗੇਡ ਦੇ ਜਿਹੜੇ ਨੰਬਰ ਨੇ ਸਰਹੰਦ ਤੋਂ ਜਾਂ ਕਿਸੇ ਵੀ ਇਲਾਕੇ ਦੇ ਵਿੱਚ ਜਿੱਥੇ ਵੀ ਹੈ, ਉਪਲਬਧ ਕਰਾਏ ਜਾਣ, ਤਾਂ ਜੋ ਕਿਸੇ ਅਜਿਹੀ ਸਿਚੁਏਸ਼ਨ ਦੇ ਵਿੱਚ ਜਿਹੜੇ ਰੱਬ ਕਰਕੇ ਨਾ ਹੋਵੇ, ਅਤੇ ਜੇ ਕਿਤੇ ਸਪੋਜ਼ ਕਰੋ ਅਜਿਹਾ ਹੋ ਜਾਂਦਾ ਤਾਂ ਅਜਿਹੀ ਸਥਿਤੀ ਦੇ ਵਿੱਚ ਫਾਇਰ ਬ੍ਰਿਗੇਡ ਦੀ ਜਿਹੜੀ ਉਪਲਬਧਤਾ ਉਹ ਹੋ ਸਕੇ, ਮੌਕੇ ਤੇ ਜਾ ਕੇ ਨੁਕਸਾਨ ਹੋਣੋਂ ਬਚਾਇਆ ਜਾ ਸਕੇ।